ਸਤਿਕਾਰਯੋਗ ਪ੍ਰਿੰਸੀਪਲ ਸਰ, ਸਮੂਹ ਸਟਾਫ ਅਤੇ ਪਿਆਰੇ ਵਿਦਿਆਰਥੀਓ, ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਰਚਨਾ ਸਾਂਝੀ ਕਰਨ ਜਾ ਰਿਹਾ। ਪਿੱਛੇ ਜਿਹੇ ਰਾਮਪੁਰਾ ਫੂਲ ਵਿਖੇ ਇੱਕ ਵਾਰ ਬੋਰਡ ਦੇ ਪੇਪਰਾਂ ਵਿੱਚ ਮੇਰੀ ਡਿਊਟੀ ਲੱਗੀ ਸੀ, ਤਾਂ ਉੱਥੇ ਸੈਂਟਰ ਦੇ ਵਿੱਚ ਜਿਹੜਾ ਰੂਮ ਦੇ ਵਿੱਚ ਸਾਰੀਆਂ ਹੀ ਕੁੜੀਆਂ ਪ੍ਰੀਖਿਆ ਦੇ ਰਹੀਆਂ ਸੀ। ਤਾਂ ਮੈਂ ਰੋਲ ਨੰਬਰ ਸਲਿੱਪ ਜਿਹੜੀ ਮੇਰੇ ਕੋਲ ਸੀ, ਤਾਂ ਉਹਦੇ ਪਿਛਲੇ ਪਾਸੇ ਮੈਂ ਕੁਛ ਲਾਈਨਾਂ ਲਿਖੀਆਂ ਸੀ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਤੁਹਾਡੇ ਬਾਰੇ ਹੈ, ਕਿਉਂਕਿ ਆਮ ਤੌਰ ਤੇ ਕੁੜੀਆਂ ਨੂੰ ਜਨਮ ਦੇਣ ਤੋਂ ਲੈ ਕੇ ਉਹਨਾਂ ਦੇ ਅੰਤਿਮ ਸਵਾਸਾਂ ਤੱਕ ਸਮਾਜ ਵਿੱਚ ਉਹਨਾਂ ਨਾਲ ਕੋਈ ਬਹੁਤਾ ਵਧੀਆ ਆਪਣਾ ਸਮਾਜ ਦਾ ਨਜ਼ਰੀਆ ਨਹੀਂ ਹੈ। ਤਾਂ ਕੁਝ ਲਾਈਨਾਂ ਉਹਨਾਂ ਬਾਰੇ। ਇਹ ਧੀਆਂ, ਇਹ ਕੁੜੀਆਂ, ਇਹ ਕਿਸਮਤ ਤੋਂ ਥੁੜੀਆਂ। ਇਹ ਧੀਆਂ, ਇਹ ਕੁੜੀਆਂ, ਇਹ ਕਿਸਮਤ ਤੋਂ ਥੁੜੀਆਂ ਹਨ, ਰੱਬ ਦੀ ਨਿਆਮਤ ਇਹ ਮਿਸ਼ਰੀ ਦੀਆਂ ਪੁੜੀਆਂ। ਜੱਗ ਨੇ ਕਦੇ ਵੀ ਕੋਈ ਕਦਰਾਂ ਨਾ ਪਾਈਆਂ, ਕੀ ਧੁਰ ਤੋਂ ਲਿਖਾ ਕੇ ਇਹ ਕਿਸਮਤ ਲਿਆਈਆਂ। ਜਾਵਣ ਇਹ ਅੱਗ ਦੇ ਸਮੁੰਦਰਾਂ ਤੇ ਤੁਰੀਆਂ, ਇਹ ਧੀਆਂ, ਇਹ ਕੁੜੀਆਂ, ਇਹ ਕਿਸਮਤ ਤੋਂ ਥੁੜੀਆਂ। ਇਹ ਵੀਰੇ ਦੀਆਂ ਲਾਡੋ ਤੇ ਬਾਬਲ ਦੀ ਪੱਗ ਨੇ, ਕਦੇ ਫੁੱਲੋਂ ਨਾਜ਼ੁਕ ਕਦੇ ਵਰ੍ਹਦੀ ਅੱਗ ਨੇ। ਇਹ ਭਾਂਬੜ ਗਮਾਂ ਦੇ ਲੈ ਜੱਗ ਤੋਂ ਨੇ ਮੁੜੀਆਂ, ਇਹ ਧੀਆਂ, ਇਹ ਕੁੜੀਆਂ, ਇਹ ਕਿਸਮਤ ਤੋਂ ਥੁੜੀਆਂ। ਚੰਦਰੀ ਹੈਵਾਨੀ ਨਜ਼ਰ ਤੋਂ ਬਚਾ ਕੇ, ਗਹਿਣਿਆਂ ਵਾਂਗੂ ਨੇ ਰੱਖਦੇ ਲੁਕਾ ਕੇ, ਜਦੋਂ ਤੀਕ ਫੁੱਲ ਬਣ ਨਾ ਗੰਗਾ ਚ ਰੁੜੀਆਂ, ਇਹ ਧੀਆਂ, ਇਹ ਕੁੜੀਆਂ, ਇਹ ਕਿਸਮਤ ਤੋਂ ਥੁੜੀਆਂ। ਤੰਗੀਆਂ ਤੇ ਥੋੜਾਂ ਚ ਪਲਣਾ ਇਹ ਜਾਣਨ, ਸਹੁਰੇ ਤੇ ਪੇਕੇ ਕਿੰਜ ਢਲਣਾ ਇਹ ਜਾਣਨ। ਘਰ ਬਾਬਲੇ ਦੇ ਇਹਨਾਂ ਦੀਆਂ ਗੁੜੀਆਂ, ਇਹ ਧੀਆਂ, ਇਹ ਕੁੜੀਆਂ, ਇਹ ਕਿਸਮਤ ਤੋਂ ਥੁੜੀਆਂ। ਬਸ ਗੁੱਡੀਆਂ ਪਟੋਲੇ ਲੈ ਖੁਸ਼ ਹੋ ਹੋ ਜਾਵਣ, ਛੱਡ ਦੌਲਤ ਜ਼ਮੀਨਾਂ ਮੋਹ ਮਮਤਾ ਕਮਾਵਣ। ਹੁਣ ਘਰ ਲਈ ਦੁਆਵਾਂ ਜਦੋਂ ਬੈਠ ਜੁੜੀਆਂ, ਇਹ ਧੀਆਂ, ਇਹ ਕੁੜੀਆਂ, ਇਹ ਕਿਸਮਤ ਤੋਂ ਥੁੜੀਆਂ। ਮਿਲਦੇ ਜਹਾਨੋਂ ਨੇ ਠੋਕਰ ਤੇ ਠੇਡੇ, ਪਰ ਜਿਗਰੇ ਇਹਨਾਂ ਦੇ ਪਹਾੜਾਂ ਦੇ ਜੇਡੇ। ਇਹ ਧਰਤੀ ਦੀਆਂ ਪਰੀਆਂ ਛੋਹ ਅੰਬਰਾਂ ਨੂੰ ਮੁੜੀਆਂ, ਇਹ ਧੀਆਂ, ਇਹ ਕੁੜੀਆਂ, ਇਹ ਕਿਸਮਤ ਤੋਂ ਥੁੜੀਆਂ ਹਨ, ਰੱਬ ਦੀ ਨਿਆਮਤ ਇਹ ਮਿਸ਼ਰੀ ਦੀਆਂ ਪੁੜੀਆਂ, ਇਹ ਮਿਸ਼ਰੀ ਦੀਆਂ ਪੁੜੀਆਂ। ਧੰਨਵਾਦ।